ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ D five channel Punjabi ਤੇ ਮੈਂ ਬਲਵਿੰਦਰ ਸਿੰਘ। ਜਲੰਧਰ ਚੋਣਾਂ ਨੂੰ ਲੈ ਕੇ ਲਗਾਤਾਰ ਸਿਆਸੀ ਲੀਡਰਾਂ ਦੇ ਬਿਆਨ ਸਾਹਮਣੇ ਆਉਂਦੇ ਨੇ। ਉੱਥੇ ਹੀ ਭਾਜਪਾ ਪ੍ਰਧਾਨ ਨੇ ਪੰਜਾਬ ਦੇ ਸੁਨੀਲ ਕੁਮਾਰ Jakhar ਦਾ ਹੁਣ ਬਿਆਨ ਸਾਹਮਣੇ ਆਇਆ ਸ਼੍ਰੋਮਣੀ ਅਕਾਲੀ ਦਲ ਨੂੰ ਲੈ ਕੇ। ਉਹਨਾਂ ਨੇ ਕਿਹਾ ਕਿ ਅੱਜ ਸ਼੍ਰੋਮਣੀ ਅਕਾਲੀ ਦਲ ਕਿੱਥੇ ਖੜਿਆ ਤੇ ਉਹਦਾ ਕੀ ਹਾਲ ਹੋ ਗਿਆ।
ਕੈਂਡੀਡੇਟ ਦਾ ਤੇ ਨਹੀਂ ਮੈਂ ਕੁਝ ਕਹਿਣਾ ਚਾਹੁੰਦਾ, ਪਰ ਆ ਮੈਨੂੰ ਲੱਗਦਾ ਵੀ ਆ ਇਹਦੇ ਨਾਲ ਅੱਜ ਅਕਾਲੀ ਦਲ ਖੜਾ ਕਿੱਥੇ, ਇਹਦੇ ਤੇ ਸਾਰੀ ਸਥਿਤੀ ਸਪਸ਼ਟ ਹੋ ਗਈ। ਅਕਾਲੀ ਦਲ ਅੱਜ ਤਾਈਂ ਆਪਣੇ ਆਪ ਨੂੰ ਵੱਡਾ ਭਰਾ ਕਹਿ ਕੇ, ਜਿਹੜਾ ਜਿੱਦਣ ਮੈਂ ਪ੍ਰਧਾਨ ਬਣਿਆ ਬੀਜੇਪੀ ਦਾ, ਮੈਂ ਕਿਹਾ ਸੀ ਵੀ ਅੱਜ ਦੇ ਬਾਅਦ ਵੀ ਆ ਸੁਖਬੀਰ ਜੀ ਨੂੰ ਜਾਂ ਅਕਾਲੀ ਦਲ ਨੂੰ ਆ ਗੱਲ ਛੱਡਣੀ ਪਊਗੀ, ਵੱਡਾ ਭਰਾ ਛੋਟਾ ਭਰਾ। ਪੰਜਾਬ ਦੇ ਅੰਦਰ ਸਾਰੇ ਬਰਾਬਰ ਹੈ, ਅਸੀਂ ਬਰਾਬਰ ਦੇ ਭਰਾ, ਉਹ ਵੀ ਬਰਾਬਰ ਦੇ ਭਰਾ ਹੈ, ਉਹਦੇ ਉਸ ਹਿਸਾਬ ਨਾਲ ਤਾਂ ਗੱਲ ਨਿਭ ਜੂਗੀ। ਪਰ ਆ ਛੋਟਾ ਭਰਾ ਵੱਡਾ ਭਰਾ ਤੇ ਜੋ ਕੋਈ ਮਾੜਾ ਮੋਟਾ ਵਹਿਮ ਅਜੇ ਕਿਸੇ ਨੂੰ ਸੀਗਾ, ਉਹ ਪੰਜਾਬ ਦੇ ਲੋਕਾਂ ਨੇ ਦੱਸਤਾ ਵੀ ਕਿਹੜਾ ਵੱਡਾ ਭਰਾ ਹੈ ਤੇ ਕਿਹੜਾ ਛੋਟਾ ਭਰਾ ਹੈ। ਤੇ ਉਹਦੇ ਉੱਤੇ ਅੱਜ ਆ ਮੋਹਰ ਆ ਲੱਗੀ ਵੀ ਉਹਨਾਂ ਦਾ ਕੈਂਡੀਡੇਟ ਜਿਹੜੇ ਛੱਡ ਕੇ ਹੈ ਤੇ ਦੂਜੇ ਪਾਸੇ ਤੁਰ ਗਏ। ਤੇ ਵੈਸੇ ਤਾਂ ਮੈਂ ਦੇਖੋ, ਮੇਰਾ ਰਾਜਨੀਤਿਕ ਵਿਰੋਧ ਹੈ ਭਗਵੰਤ ਮਾਨ ਜੀ ਦੇ ਨਾਲ, ਕੋਈ ਉਹਨਾਂ ਨਾਲ ਮੇਰੀ ਨਿੱਜੀ ਖੁੰਦਕ ਜਾਂ ਦੁਸ਼ਮਣੀ ਨਹੀਂ। ਇਸ ਕਰਕੇ ਮੈਨੂੰ ਕਹਿੰਦੇ ਕੋਈ ਸੰਕੋਚ ਨਹੀਂ ਵੀ ਇਸ ਗੱਲ ਦੇ ਨਾਲ ਮੈਂ ਬਿਲਕੁਲ ਸਹਿਮਤ ਹਾਂ ਭਗਵੰਤ ਮਾਨ ਜੀ ਦੇ ਨਾਲ ਵੀ ਅਕਾਲੀ ਦਲ ਦਾ ਹਾਲ ਤਾਂ ਆਹ ਹੋਇਆ ਖੜਾ ਵੀ ਤਕੜੀ ਕੋਈ ਹੋਰ ਲੈ ਗਿਆ। ਪਿੰਡਾਂ ਦੇ ਅੰਦਰ ਮੈਨੂੰ ਪਤਾ ਸਾਡੀਆਂ ਮਾਤਾਵਾਂ ਭੈਣਾਂ, ਖਾਸ ਤੌਰ ਤੇ ਮਾਤਾਵਾਂ ਜਿਹੜੇ ਬਜ਼ੁਰਗ ਸੀਗੇ, ਉਹ ਤਕੜੀ ਨੂੰ ਵੋਟ ਪਾਉਂਦੇ ਸੀ। ਉਹਨਾਂ ਨੂੰ ਨਹੀਂ ਸੀ ਫਰਕ ਪੈਂਦਾ ਵੀ ਉੱਥੇ ਸੁਖਬੀਰ ਬਾਦਲ ਜੀ ਬੈਠੇ ਹੈ, ਕੋਈ ਹੋਰ ਫੰਨੇ ਖਾਂ ਬੈਠਾ ਹੈ। ਉਹਨਾਂ ਨੇ ਤਾਂ ਤਗੜੀ ਨੂੰ, ਤਗੜੀ ਪੰਥ ਦੀ ਪਛਾਣ ਸੀ ਤੇ ਉਹ ਤਗੜੀ ਇਹਨਾਂ ਨੇ ਰੋਲਤੀ। ਇਹ ਪਤਾ ਲੱਗਦਾ ਵੀ ਅੱਜ ਅਕਾਲੀ ਦਲ ਕਿਹੜੇ ਕਗਾਰ ਤੇ ਖੜਾ, ਕਿੱਥੇ ਖੜਾ ਹੈ, ਆਪਣੇ ਉਹਨੂੰ ਸੰਭਾਲਣਗੇ ਕਿ ਨਹੀਂ, ਕਦੋਂ ਸੰਭਾਲ ਸਕਦੇ, ਉਹਨਾਂ ਦਾ ਆਪਣਾ।
ਨਿਡਰ ਹਾਂ, ਨਿਰਪੱਖ ਰਹਾਂਗੇ,
ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੋਣਗੇ ਹੁਕਮਰਾਨਾਂ ਨੂੰ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਦੱਸਾਂਗੇ ਕੌਣ ਕਰ ਰਿਹਾ ਹੈ ਤੁਹਾਡੇ ਤੇ ਜ਼ਬਰ।
ਵਿਦੇਸ਼ਾਂ 'ਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ, ਕੈਨੇਡਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ,
ਹੋਣਗੇ ਹਰ ਪਹਿਲੂ ਤੇ ਰੋਜ਼ ਚਰਚੇ,
ਖੋਲਾਂਗੇ ਅੰਦਰੂਨੀ ਰਾਜ਼,
ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਸਿਹਤ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਮਨੋਰੰਜਨ ਨਾਲ ਜੁੜੇ ਕਲਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ, ਸੰਘਰਸ਼ਾਂ ਵਾਲੀ ਜ਼ਿੰਦਗੀ ਤੇ ਮਾਰਾਂਗੇ ਝਾਤ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ?
ਕੀ ਕਰਦੀ ਹੈ ਸਾਡੀ ਸਰਕਾਰ?
ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।
धर्म, धरोहर, सेहत और संस्कृति की होगी बात।
अब D five channel Hindi भी होगा साथ।
D five channel Punjabi, ਆਪਣੀ ਧਰਤੀ, ਆਪਣੇ ਲੋਕ।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੁਲਰਾਜ ਰੰਧਾਵਾ ਤੇ ਤੁਸੀਂ ਵੇਖ ਰਹੇ ਹੋ D five channel Punjabi, ਜਿਹੜਾ ਲਾਂਚ ਹੋ ਚੁੱਕਿਆ ਹੈ ਹੁਣ ਕੈਨੇਡਾ ਵਿੱਚ।